ਸਿੱਖ ਇਤਿਹਾਸ ਦੇ ਵਿੱਚ ਨਾ ਬੜੀਆਂ ਭੁਲੇਖੇ ਪਾਊ ਗੱਲਾਂ ਲਿਖੀਆਂ ਹੋਈਆਂ ਨੇ, ਗੁਰਮਤਿ ਤੋਂ ਉਲਟ ਲਿਖੀਆਂ ਹੋਈਆਂ ਨੇ। ਉਹਨਾਂ ਦੇ ਵਿੱਚ ਸਭ ਤੋਂ ਜਿਹੜਾ ਭੁਲੇਖਾ ਪਾਊ ਵੱਡੀ ਗੱਲ ਵਾ, ਉਹ ਦਸਵੇਂ ਪਾਤਸ਼ਾਹ ਦਾ ਆਖਰੀ ਸਮਾਂ ਹਜ਼ੂਰ ਸਾਹਿਬ ਦਾ ਵਾ। ਉੱਥੇ ਜੋ ਤਾਂ ਲਿਖਿਆ ਗਿਆ ਲੋਕਾਂ ਵੱਲੋਂ ਜਾਂ ਪ੍ਰਚਾਰਿਆ ਗਿਆ ਵੀ ਦਸਵੇਂ ਪਾਤਸ਼ਾਹ ਆਖਰੀ ਦਿਨ ਨਾ ਉਹਨਾਂ ਨੇ ਇੱਕ ਕਨਾਤ ਲਾਈ ਤੇ ਕਨਾਤ ਦੇ ਅੰਦਰ ਇੱਕ ਚਿਖਾ ਚਿਣਾਈ ਤੇ ਉੱਥੋਂ ਆਪਣਾ ਘੋੜਾ ਘੋੜੇ 'ਤੇ ਸਵਾਰ ਹੋ ਗਏ ਤੇ ਚਿਖਾ ਦੇ ਅੰਦਰ ਗਏ ਤੇ ਮੁੜ ਕੇ ਨਾ ਘੋੜਾ ਲੱਭਾ ਤੇ ਨਾ ਕੋਈ ਚਿਖਾ ਵਿੱਚੋਂ ਮਹਾਰਾਜ ਦੀ ਕੋਈ ਨਿਸ਼ਾਨੀ ਲੱਭੀ ਤੇ ਉਹ ਘੋੜੇ ਸਮੇਤ ਉੱਥੋਂ ਨਾ ਲੋਪ ਹੋ ਗਏ ਆ, ਘੋੜਾ ਵੀ ਚਲ ਗਿਆ ਕਿਤੇ। ਇੱਕ ਇਹ ਗਲਤ ਸਾਖੀ ਘੜੀ ਗਈ ਹੈ। ਹਾਲਾਂਕਿ ਗੁਰੂ ਗੋਬਿੰਦ ਸਿੰਘ ਦਾ ਨੇ ਸਰੀਰ ਛੱਡਿਆ ਤੇ ਸਿੱਖਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੀਰ ਦਾ ਸੰਸਕਾਰ ਕੀਤਾ, ਪਰ ਇਹ ਭੁਲੇਖਾ ਪਾ ਦਿੱਤਾ ਗਿਆ ਵੀ ਛੁਰਾ ਆਪਣਾ ਘੋੜਾ ਵੀ ਲੈ ਗਏ। ਦੂਸਰਾ ਘੋੜਾ ਭਜਾ ਕੇ ਤੇ ਉੱਥੋਂ ਇੱਥੇ ਪਟਿਆਲੇ ਲਾਗੇ, ਨਾਭੇ ਲਾਗੇ ਝਿੜੀਆਂ 'ਚ ਆਣ ਕੇ ਰਹਿਣ ਲੱਗ ਪਏ ਚੋਰੀ, ਜੋ ਲਿਖਿਆ ਨਾਮਧਾਰੀਆਂ ਵੱਲੋਂ ਜਾਂ ਸਾਡੇ ਇਤਿਹਾਸ ਵੱਲੋਂ। ਉਹਦੇ ਇੱਥੇ ਆਣ ਕੇ ਉਹਨੇ ਆਪਣਾ ਨਾਂ ਅਜੈਬ ਸਿੰਘ ਰੱਖ ਲਿਆ ਤੇ ਮੁੜ ਕੇ ਅਜੈਬ ਸਿੰਘ ਨੇ ਅਗਾਂਹ ਜਿਹੜੀ ਗੁਰਿਆਈ ਆ ਉਹ ਬਾਲਕ ਸਿੰਘ ਨੂੰ ਦਿੱਤੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਨਹੀਂ ਮਿਲੀ, ਇਹ ਲਿਖਿਆ। ਉਹ ਬਾਲਕ ਸਿੰਘ ਨੇ ਅਗਾਂਹ ਰਾਮ ਸਿੰਘ ਨੂੰ। ਇੱਦਾਂ ਇਹ ਨਾਮਧਾਰੀ ਸੰਪਰਦਾ ਨੇ ਕੋਈ ਗਲਤ ਗੱਲਾਂ ਲਿਖੀਆਂ ਹੋਈਆਂ ਨੇ। ਹਾਲਾਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੰਜਾਂ ਪਿਆਰਿਆਂ ਨੂੰ ਗੁਰਿਆਈ ਜਿਹੜੀ ਆ ਉਹ ਉੱਨੀ ਸੌ ਆਪਣਾ ਸੋਲਾਂ ਸੌ ਨੜਿਨਵੇਂ ਵਿੱਚ ਗੁਰਿਆਈ ਪੰਥ ਨੂੰ ਦੇ ਚੁੱਕੇ ਆ। ਉਸ ਤੋਂ ਬਾਅਦ ਗੁਰਿਆਈ ਦਾ ਕੋਈ ਮਤਲਬ ਨਹੀਂ ਹੈ। ਹਾਂ, ਹਜ਼ੂਰ ਸਾਹਿਬ ਮਹਾਰਾਜ ਆਖਿਆ ਵੀ ਹੁਣ ਪੰਥ ਤੇ ਗ੍ਰੰਥ ਦੋ ਗੱਲਾਂ ਨੇ, ਇਹ ਰਲ ਕੇ ਚੱਲਣਗੀਆਂ। ਇੱਕ ਇਹ ਵੀ ਭੁਲੇਖਾ ਪਾਇਆ ਗਿਆ। ਜਿਹੜਾ ਵੱਡਾ ਭੁਲੇਖਾ, ਜਿਸ ਭੁਲੇਖੇ 'ਤੇ ਅਸੀਂ ਗੱਲ ਕਰਨੀ ਹੈ, ਕਿ ਗੁਰੂ ਗੋਬਿੰਦ ਸਿੰਘ ਨੂੰ ਉੱਥੇ ਜਾ ਕੇ ਕਿਸੇ ਮੁਸਲਮਾਨ ਗੁੱਲ ਖਾਨ ਨੇ ਕੋਈ ਛੁਰਾ ਮਾਰ ਦਿੱਤਾ ਤੇ ਦੋ ਜਾਣੇ ਛੁਰਾ ਮਾਰਨ ਵਾਲਿਆਂ ਵਿੱਚੋਂ ਇੱਕ ਤੇ ਗੁਰੂ ਗੋਬਿੰਦ ਸਿੰਘ ਨੇ ਅੰਦਰ ਹੀ ਝਟਕਾ ਉਹਨੂੰ ਝਟਕ ਦਿੱਤਾ ਜਦੋਂ ਛੁਰਾ ਮਾਰਿਆ, ਦੂਸਰਾ ਬਾਹਰ ਸਿੰਘਾਂ ਨੇ ਫੜ ਕੇ ਉਹਨੂੰ ਝਟਕਾ ਦਿੱਤਾ। ਇਹ ਇੱਦਾਂ ਦੀ ਸਾਖੀ, ਗਲਤ ਸਾਖੀ ਇੱਕ ਇਹ ਵੀ ਘੜੀ ਗਈ ਹੈ। ਫਿਰ ਉਹ ਬਹਾਦਰ ਸ਼ਾਹ ਨੇ ਇੱਕ ਵੈਦ ਭੇਜਿਆ, ਕਿਉਂਕਿ ਬਹਾਦਰ ਸ਼ਾਹ ਉਹ ਦੱਖਣ 'ਚ ਹੀ ਬੈਠਾ ਸੀ। ਅੰਗਰੇਜ਼ੀ ਵੈਦ ਭੇਜਿਆ ਤੇ ਉਹਨੇ ਮਹਾਰਾਜ ਦੇ ਪੇਟ ਦੇ ਵਿੱਚ ਟਾਂਕੇ ਲਾਏ, ਸੀ ਦਿੱਤਾ। ਥੋੜ੍ਹਾ ਜਿਹਾ ਜ਼ਖਮ ਠੀਕ ਹੋਇਆ ਤੇ ਮਹਾਰਾਜ ਕਹਿੰਦੇ ਲਿਆਓ ਤੀਰ ਚਲਾਈਏ। ਤੀਰ ਚਲਾਇਆ ਤੇ ਉਹ ਟਾਂਕੇ ਖੁੱਲ੍ਹ ਗਏ।
ਵੀ ਕੋਈ ਉੱਥੇ ਕੋਈ ਜੰਗ ਕਰਨੀ ਸੀ ਗੁਰੂ ਗੋਬਿੰਦ ਸਿੰਘ ਨੇ ਵੀ ਤੀਰ ਚਲਾਉਣੇ ਸੀ? ਤੇ ਤੇ ਜੇ ਜਿਸ ਬੰਦੇ ਨੂੰ ਇਹ ਨਹੀਂ ਪਤਾ ਕਿ ਮੇਰਾ ਪੇਟ ਟਾਂਕੇ ਲੱਗੇ ਤੇ ਮੈਂ ਤੀਰ ਨਾ ਚਲਾਵਾਂ, ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਨੂੰ। ਇਹ ਕਿੱਦਾਂ ਦੀਆਂ ਗਲਤ ਕਹਾਣੀਆਂ ਲਿਖੀਆਂ ਗਈਆਂ। ਕੋਈ ਛੁਰਾ ਕਿਸੇ ਨੇ ਨਹੀਂ ਮਾਰਿਆ। ਹੁਣ ਸਾਡੇ ਅਜਾਇਬ ਘਰਾਂ 'ਚ ਵੀ ਉਹ ਵੈਦ ਵਾਲੀ ਫੋਟੋਆਂ ਲੱਗੀਆਂ ਹੋਈਆਂ ਵਾ, ਲਾਗੇ ਵੈਦ ਖਲੋਤਾ, ਗੁਰੂ ਗੋਬਿੰਦ ਸਿੰਘ ਮੰਜੀ 'ਤੇ ਪਏ ਹੋਏ। ਇਹ ਹੁਣ ਏਡੀਆਂ ਏਡੀਆਂ ਗਲਤ ਧਾਰਨਾ ਜਿਹੜੀਆਂ ਬਣ ਗਈਆਂ, ਇਹਨੂੰ ਕਿਵੇਂ ਮੋੜਿਆ ਜਾ ਸਕਦਾ ਹੈ? ਇਹ ਹੁਣ ਸਿਆਣੇ ਬੰਦਿਆਂ ਨੂੰ ਹੀ ਸਮਝ ਆਊਗੀ ਇਹਨਾਂ ਗੱਲਾਂ ਦੀ, ਆਮ ਨੂੰ ਨਹੀਂ। ਆਮ ਤੋਂ ਗਲਤ ਗੱਲਾਂ ਧਾਰਨ ਕਰ ਚੁੱਕੇ ਨੇ। ਵੇਖੋ, ਕੋਈ ਛੁਰਾ ਨਹੀਂ ਕਿਸੇ ਨੇ ਮਾਰਿਆ, ਇਹ ਗਲਤ ਕਹਾਣੀ ਘੜੀ ਗਈ। ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚੌਦਾਂ ਜੰਗਾਂ ਲੜਦੇ ਨੇ, ਏਡੇ ਵੱਡੇ ਦੁਨੀਆ ਦੇ ਵੱਡੇ ਉਹ ਜੇਤੂ ਜਰਨੈਲ, ਜਿਹੜੇ ਦਸ ਲੱਖ ਦੇ ਘੇਰੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ ਤੇ ਬਾਹਰ ਨਿਕਲ ਕੇ ਕਹਿੰਦੇ ਨੇ ਕਿ ਨਾ ਪਚੀਦਾ ਮੂਏ, ਮੂਏ ਕਹਿੰਦੇ ਨੇ ਵਾਲਾਂ ਨੂੰ, ਮੇਰਾ ਵਾਲ ਵਿੰਗਾ ਨਹੀਂ ਹੋਇਆ, ਮੈਂ ਦਸ ਲੱਖ ਚੋਂ ਬਾਹਰ ਆ ਗਿਆ। ਨਾ ਰਜੀਦਾ ਤਨ, ਰਜੀਦਾ ਕਹਿੰਦੇ ਨੇ ਝਰੀਟ ਨੂੰ, ਨਾ ਰਜੀਦਾ ਤਨ, ਮੇਰਾ ਵਾਲ ਵਿੰਗਾ ਨਹੀਂ ਹੋਇਆ ਤੇ ਮੇਰੇ ਸਰੀਰ ਉੱਤੇ ਕੋਈ ਝਰੀਟ ਨਹੀਂ ਹੈ। ਤੇ ਬੇਰੂ ਖੁਦਾਵੰਦ, ਮੈਨੂੰ ਬਾਹਰ ਲਿਆਂਦਾ ਮੇਰੇ ਰੱਬ ਨੇ, ਤੇ ਦੁਸ਼ਮਣ ਸ਼ਿਕਨ, ਤੇ ਦੁਸ਼ਮਣ ਦਸ ਲੱਖ ਅੰਨ੍ਹਾ ਹੋ ਗਿਆ, ਵੇਖ ਨਹੀਂ ਸਕਿਆ ਸਾਨੂੰ, ਸਾਡਾ ਵਾਲ ਨਹੀਂ ਵਿੰਗਾ ਹੋ ਸਕਿਆ, ਸਾਡੇ ਸਰੀਰ ਉੱਤੇ ਝਰੀਟ ਨਹੀਂ ਆਈ। ਤੇ ਇਹ ਇਹ ਏਡੀ ਇਹੋ ਜਿਹੇ ਮਹਾਨ ਸੂਰਮੇ ਉੱਤੇ ਜਿਹਨੇ ਚੌਦਾਂ ਜੰਗਾਂ ਲੜੀਆਂ ਹੋਣ, ਚਾਰ ਪੁੱਤਰ ਵਾਰੇ ਹੋਣ, ਪਿਤਾ ਵਾਰਿਆ ਹੋਵੇ, ਜਿਹੜਾ ਇੰਨੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਹੋਇਆਂ ਵੀ, ਤੇ ਜਦੋਂ ਬਹਾਦਰ ਸ਼ਾਹ ਨੇ ਪੁੱਛਿਆ, ਮਹਾਰਾਜ ਤੁਹਾਡੀ ਕਿਵੇਂ ਗੁਜ਼ਰੀ ਆ, ਆਨੰਦਪੁਰ ਉੱਜੜ ਗਿਆ, ਪੁੱਤਰ ਨਹੀਂ ਕੁਰਿਆ, ਪੰਥ ਨਹੀਂ ਕੁਰਿਆ, ਕਿੱਥੇ ਆਣ ਕੇ ਬੈਠੇ ਤੁਸੀਂ, ਤੁਹਾਡੀ ਕਿਵੇਂ ਗੁਜ਼ਰੀ ਜੇ? ਸਾਹਿਬ ਕਹਿੰਦੇ ਮੈਂ ਬੜੀ ਬੁਲੰਦੀ ਸੇ ਗੁਜ਼ਰਾ, ਬੜੀ ਪਸਤੀ ਸੇ ਗੁਜ਼ਰਾ, ਜਹਾਂ ਸੇ ਵੀ ਗੁਜ਼ਰਾ ਬੜੀ ਮਸਤੀ ਸੇ ਗੁਜ਼ਰਾ। ਉਹ ਜਿਹੜੀ ਮਸਤੀ ਆਨੰਦਪੁਰ ਸੀ, ਮਾਛੀਵਾੜੇ ਦੇ ਰੇਤਾ ਤੇ ਵੀ ਉਹ ਮਸਤੀ ਸੀ, ਤੇ ਅੱਜ ਵੀ ਉਹ ਮਸਤੀ ਇੱਥੇ ਦੱਖਣ ਦੇ ਵਿੱਚ ਗੋਦਾਵਰੀ ਦੇ ਕੰਢੇ ਉੱਤੇ। ਤੇ ਇਹ ਸਾਖੀ ਗਲਤ ਘੜੀ ਗਈ ਕਿ ਛੁਰਾ ਮਾਰਿਆ ਗਿਆ। ਕੋਈ ਹੈ ਦੁਨੀਆ ਦਾ ਇਤਿਹਾਸ ਕਿਸੇ ਬੰਦੇ ਨੇ ਧੋਖੇ ਨਾਲ ਕਿਸੇ ਪੈਗੰਬਰ ਨੂੰ ਜਾਂ ਕਿਸੇ ਮਹਾਂਪੁਰਖ ਸੰਤ ਨੂੰ ਮਾਰਿਆ ਹੋਵੇ? ਤੇ ਜੇ ਪ- ਪੈਗੰਬਰਾਂ ਨੂੰ ਧੋਖੇ ਨਾਲ ਕੋਈ ਬੰਦਾ ਹੀ ਮਾਰ ਦੇਵੇ ਸੰਤਾਂ ਨੂੰ, ਫਿਰ ਉਹ ਪੈਗੰਬਰ ਕਾਹਦਾ, ਫਿਰ ਉਹ ਸੰਤ ਕਾਹਦਾ? ਬਾਬਾ ਆਇਆ ਸਿੰਘ ਸਾਡੇ ਹੋਏ ਨੇ ਮਹਾਂਪੁਰਖ, ਬਾਬਾ ਕਰਮ ਸਿੰਘ ਤੋਂ ਬਾਅਦਾਂ ਉਹਨਾਂ ਵਾਸਤੇ ਕੋਈ ਜ਼ਹਿਰ ਲੈ ਕੇ ਗਿਆ ਦੁੱਧ 'ਚ ਪਾ ਕੇ, ਇਹ ਪੀ ਲੈਣਗੇ ਤੇ ਮਰ ਜਾਣਗੇ। ਮਹਾਂਪੁਰਖਾਂ ਨੇ ਛਕ ਲਿਆ। ਉਹ ਵੇਂਹਦਾ ਰਿਹਾ ਸ਼ਾਮਾਂ ਤੱਕ, ਮਹਾਂਪੁਰਖ ਉੱਦਾਂ ਹੀ ਕਥਾ ਬਾਣੀ ਪੜ੍ਹਦੇ ਰਹੇ। ਅਗਲੇ ਦਿਨ ਗਿਆ ਤੇ ਫੇਰ ਮਹਾਂਪੁਰਖ ਫੇਰ ਬੈਠੇ। ਉਹ ਫੇਰ ਅਗਲੇ ਦਿਨ ਫੇਰ ਛੰਨਾ ਜ਼ਹਿਰ ਦਾ ਲੈ ਕੇ ਗਿਆ, ਮਹਾਂਪੁਰਖਾਂ ਨੇ ਫੇਰ ਛਕ ਲਿਆ। ਜਦੋਂ ਫਿਰ ਚੌਥੇ ਦਿਨ ਫੇਰ ਲੈ ਕੇ ਗਿਆ, ਮਹਾਂਪੁਰਖ ਕਹਿਣ ਲੱਗੇ, ਭਾਈ ਤੇਰੀ ਬੜੀ ਇੱਛਾ ਵਾ ਸਾਨੂੰ ਦੁੱਧ ਛਕਾਉਣ ਦੀ, ਲੈ ਫਿਰ ਆਖਰੀ ਦੁੱਧ ਅਸੀਂ ਛਕਦੇ ਇਸ ਧਰਤੀ ਦੇ ਉੱਤੋਂ ਤੇ ਤੇਰੀ ਇੱਛਾ ਪੂਰੀ ਹੋ ਜਾਊਗੀ। ਇਹ ਹੁੰਦੇ ਪੈਗੰਬਰ, ਇਹ ਹੁੰਦੇ ਸੰਤ। ਤੇ ਬੰਦਿਆਂ ਬੰਦੇ ਸੰਤਾਂ ਨੂੰ ਮਾਰ ਦੇਣ। ਕਬੀਰ ਨੂੰ ਕੋਈ ਮਾਰ ਸਕਿਆ ਸੀ? ਗੰਗਾ ਰੋੜ੍ਹ ਸਕੀ ਸੀ, ਹਾਥੀ ਮਾਰ ਸਕਿਆ ਸੀ, ਨਾਮਦੇਵ ਨੂੰ ਦੀ ਧੌਣ ਵੱਢ ਸਕਿਆ ਸੀ ਬਾਦਸ਼ਾਹ? ਸੱਧਨੇ ਨੂੰ ਕੋਈ ਨਿਯਮ 'ਚ ਚਿੰਨ੍ਹ ਸਕਿਆ ਸੀ? ਹਾਂ, ਪੈਗੰਬਰ ਆਪਣੀ ਇੱਛਾ ਦੇ ਮੁਤਾਬਕ ਤੱਤੀਆਂ ਤਵੀਆਂ ਤੇ ਬੈਠ ਜਾਣ, ਚਾਂਦਨੀ ਚੌਂਕ 'ਚ ਬੈਠ ਜਾਣ, ਇੱਕ ਵੱਖਰੀ ਗੱਲ ਹੈ। ਕੋਈ ਇਹ ਆਖੇ ਵੀ ਛੁਰਾ ਮਾਰ ਦਿੱਤਾ ਸੀ ਤੇ ਉਹ ਛੁਰੇ ਨਾਲ ਗੁਰੂ ਗੋਬਿੰਦ ਸਿੰਘ ਦਾ ਅੰਤ ਹੋ ਗਿਆ। ਪੈਗੰਬਰਾਂ ਦਾ ਅੰਤ ਹੁਣ ਬੰਦੇ ਕਰਨਗੇ। ਕਿੱਡੀਆਂ ਗਲਤ ਕਹਾਣੀਆਂ ਘੜੀਆਂ, ਪਰ ਸਾਡੀ ਕੌਮ ਦੇ ਜਿਹੜੇ ਨਾਮਵਰ ਪ੍ਰਚਾਰਕ ਨੇ, ਪਿੰਦਰਪਾਲ ਸਿੰਘ, ਗਿਆਨੀ ਸੰਤ ਸਿੰਘ ਮਸਕੀਨ, ਇਹ ਮਾਇਆ ਹੱਥ ਵਿਕੇ ਹੋਏ ਨੇ। ਇਹਨਾਂ ਨੇ ਮਾਇਆ ਕਮਾਈ, ਪੈਸਾ ਕਮਾਇਆ। ਇਹ ਜਿਹੜੇ ਭੁਲੇਖੇ ਪਾਊ ਗੱਲਾਂ ਸੀ, ਇਹ ਇਹਨਾਂ ਨੇ ਕਦੀ ਕੌਮ ਨੂੰ ਨਹੀਂ ਕਹੀਆਂ ਵੀ ਨਾ ਭਾਈ ਇੱਦਾਂ ਨਾ ਕਰੋ, ਇੱਦਾਂ ਜੇ ਹੋਇਆ ਜੀ। ਇਹ ਹਜ਼ੂਰ ਸਾਹਿਬ ਜਾ ਕੇ ਦੋਵੇਂ ਧਿਰਾਂ, ਮਸਕੀਨ ਤੇ ਪਿੰਦਰਪਾਲ, ਲਿਫਾਫੇ ਲਿਆਉਂਦੇ ਆ, ਲੋਈਆਂ ਲਿਆਉਂਦੇ। ਚਲੋ ਹੁਣ ਤਾਂ ਮਸਕੀਨ ਸਾਹਿਬ ਨਹੀਂ ਰਹੇ। ਉੱਥੇ ਦੁਨੀਆ ਭਰ ਦਾ ਪਖੰਡ ਹੋ ਰਿਹਾ ਹਜ਼ੂਰ ਸਾਹਿਬ, ਕਦੀ ਇਹਨਾਂ ਨੇ ਮੂੰਹ ਨਹੀਂ ਖੋਲ੍ਹਿਆ। ਇਹ ਮਾਇਆ ਹੱਥ ਬਕਾਨਾ ਵਿਕੇ ਹੋਏ ਨੇ, ਮਾਇਆ ਨੇ ਖਰੀਦਿਆ ਇਹਨਾਂ ਲੋਕਾਂ ਨੂੰ ਤਾਂ।